ਅੱਜ ਪਿੰਡ ਮਹਿਤਾ ਦੇ ਹੜ੍ਹ ਪੀੜਤ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਗੁਰਦੁਆਰਾ ਸਿੰਘ ਸਭਾ ਦਿਆਲਬੰਦ ਬਿਲਾਸਪੁਰ ਛੱਤੀਸਗੜ੍ਹ ਸੰਸਥਾ ਵੱਲੋਂ ਭੇਜੀ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਸਰਪੰਚ ਬਲਦੇਵ ਸਿੰਘ ਮਹਿਤਾ ਵੱਲੋਂ ਬਿਨਾਂ ਭੇਦਭਾਵ ਵੰਡੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸਰਪੰਚ ਬਲਦੇਵ ਸਿੰਘ ਮਹਿਤਾ ਨੇ ਦੱਸਿਆ ਕਿ ਹਲਕਾ ਡੇਰਾ ਬਾਬਾ ਨਾਨਕ ਵਿੱਚ ਆਏ ਹੜ੍ਹ ਕਾਰਨ ਪਿੰਡ ਮਹਿਤਾ ਦੇ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਸੀ ਤੇ ਉੱਥੇ ਲੋਕਾਂ ਦਾ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀ, ਜਿਸ ਨੂੰ ਲੈ ਕੇ ਗੁਰਦੁਆਰਾ ਸਿੰਘ ਸਭਾ ਦਿਆਲਬੰਦ ਬਿਲਾਸਪੁਰ ਛੱਤੀਸਗੜ੍ਹ ਸੰਸਥਾ ਵੱਲੋਂ ਭੇਜੀ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਪਿੰਡ ਦੇ ਕਿਸਾਨਾਂ ਨੂੰ ਪਰ ਏਕੜ ਹਜ਼ਾਰ ਰੁਪਏ ਅਤੇ ਘਰ ਦੀ ਮੁਰੰਮਤ ਲਈ ਦੋ ਹਜ਼ਾਰ ਰੁਪਏ ਬਿਨਾਂ ਭੇਦਭਾਵ ਵੰਡੇ ਗਏ ਹਨ ਤੇ ਪਿੰਡ ਦੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਅਤੇ ਗੁਰਦੁਆਰਾ ਸਾਹਿਬ ਦੀ ਟਾਇਲ ਪੱਥਰ ਦੀ ਰਿਪੇਅਰ ਲਈ ਦਸ ਦਸ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦਿੱਤੀ ਗਈ ਹੈ। ਇਸ ਮੌਕੇ ਸਰਪੰਚ ਬਲਦੇਵ ਸਿੰਘ ਮਹਿਤਾ ਤੇ ਹੋਰ ਪਿੰਡ ਵਾਸੀਆਂ ਵੱਲੋਂ ਗੁਰਦੁਆਰਾ ਸਿੰਘ ਸਭਾ ਦਿਆਲਬੰਦ ਬਿਲਾਸਪੁਰ ਛੱਤੀਸਗੜ੍ਹ ਸੇਵਾਦਾਰਾਂ ਦਾ ਧੰਨਵਾਦ ਕੀਤਾ ਤੇ ਉੱਥੇ ਸਮਾਜ ਸੇਵੀ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ, ਪੰਥਕ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਕਣਕ ਦੀ ਬਿਜਾਈ ਵਾਸਤੇ ਡੀਜ਼ਲ ਖਾਦ ਦੀ ਮਦਦ ਕੀਤੀ ਜਾਵੇ। Bureau report, all Punjab news.
ਹਾਂਜੀ, ਇਹ ਜੀ ਸਾਡੇ ਕੋਲ ਗੁਰਦੁਆਰਾ ਸਿੰਘ ਸਭਾ ਦਿਆਲ ਬੰਦ ਬਿਲਾਸਪੁਰ ਛੱਤੀਸਗੜ੍ਹ ਤੋਂ ਸਾਡੇ ਕੋਲ ਸੇਵਾ ਆਈ ਸੀ, ਜੋ ਕਿ ਸੇਵਾ ਅਸੀਂ ਪਿੰਡ ਦੇ ਵਿੱਚ ਵੰਡ ਰਹੇ ਹਾਂ। ਇਹ ਜਿਹੜੇ ਜੀ ਦੋ ਸੌ ਅੱਸੀ ਕਿੱਲਿਆਂ ਦੇ ਪੈਸੇ ਜਿਹੜੇ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਦੋ ਲੱਖ ਅੱਸੀ ਹਜ਼ਾਰ ਦਾ ਚੈੱਕ ਸਾਨੂੰ ਉਹਨਾਂ ਦਿੱਤਾ ਸੀ। ਇੱਕ ਚੈੱਕ ਜੀ ਸਾਨੂੰ ਅੱਸੀ ਘਰਾਂ ਦਾ, ਅਸੀਂ ਉਹਨਾਂ ਨੂੰ ਦੱਸਿਆ ਵੀ ਅੱਸੀ ਘਰ ਸਾਡੇ ਖਰਾਬ ਹੋਏ ਨੇ। ਇਹਨਾਂ ਨੇ ਦੋ ਹਜ਼ਾਰ ਰੁਪਈਆ ਇੱਕ ਘਰ ਪ੍ਰਤੀ ਘਰ ਨੂੰ ਇੱਕ ਲੱਖ ਸੱਠ ਹਜ਼ਾਰ ਰੁਪਈਆ ਜਿਹੜਾ ਉਹ ਦਿੱਤਾ ਸੀ। ਸਾਨੂੰ ਦੋ ਚੈੱਕ ਜਿਹੜੇ ਆ, ਜਿਹੜੇ ਗੁਰਦੁਆਰਾ ਸਾਹਿਬ ਦਾ ਦਸ ਦਸ ਹਜ਼ਾਰ ਰੁਪਈਆ ਅਸੀਂ ਦੱਸਿਆ ਸੀ ਉਹਨਾਂ ਨੂੰ ਕਿ ਸਿੰਘ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਕੰਮ ਚੱਲ ਰਿਹਾ, ਟਾਇਲ ਲੱਗਣ ਡਈ ਹੈ, ਪੱਥਰ ਲੱਗਣ ਡਿਆ, ਸਾਡੇ ਬੈਠ ਕੇ ਆ। ਉਹਨਾਂ ਨੇ ਸਾਨੂੰ ਦਸ ਦਸ ਹਜ਼ਾਰ ਰੁਪਈਆ ਜੀ ਦੋਵਾਂ ਗੁਰਦੁਆਰਿਆਂ ਵਾਸਤੇ ਦਿੱਤਾ, ਯਾਨੀ ਕਿ ਟੋਟਲ ਚਾਰ ਲੱਖ ਸੱਠ ਹਜ਼ਾਰ ਰੁਪਈਏ ਦੀ ਰਾਸ਼ੀ ਆਈ ਏ। ਇਹ ਅਸੀਂ ਪੂਰੇ ਨਗਰ ਦੇ ਵਿੱਚ ਵੰਡ ਰਹੇ ਹਾਂ ਤੇ ਇਸ ਕਰਕੇ ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਹੈ, ਕੋਈ ਮਤਭੇਦ ਨਹੀਂ ਹੈ, ਸਾਰੇ ਅਸੀਂ ਬਰਾਬਰ ਵੰਡਣ ਡਏ ਹਾਂ। ਹਾਂ, ਇੰਨਾ ਜ਼ਰੂਰ ਹੈ, ਕਈ ਕਹਿੰਦੇ ਸਾਡੇ ਕੋਲ ਅੱਠ ਕਿੱਲੇ ਆ, ਦਸ ਕਿੱਲੇ ਆ, ਉਹ ਹਿਸਾਬ ਨਾਲ ਅਸੀਂ ਪੈਸੇ ਨਹੀਂ ਵੰਡ ਰਹੇ। ਅਸੀਂ ਚਾਰ ਕਿੱਲੇ, ਯਾਨੀ ਕਿ ਪਹਿਲਾਂ ਪੰਜ ਪਾਏ ਸੀ, ਥੋੜੇ ਘਰ ਵਧਣ ਕਰਕੇ ਅਸੀਂ ਉਹ ਚਾਰ ਕਿੱਲੇ ਦੇ ਹਿਸਾਬ ਨਾਲ ਇੱਕ ਪ੍ਰਤੀ ਘਰ, ਜਿੱਦਾਂ ਦੇ ਭਾਵੇਂ ਵੱਧ ਹੀ ਹੈ, ਜਿੱਦਾਂ ਮੇਰੇ ਸੱਤ ਕਿੱਲੇ ਥਾਂ ਵਾ, ਪਰ ਮੈਂ ਆਪਣਾ ਚਾਰ ਕਿੱਲੇ ਦਾ ਪਾਇਆ। ਇਸ ਕਰਕੇ ਅਸੀਂ ਚਾਰ ਚਾਰ ਕਿੱਲੇ ਦੇ, ਚਲੋ ਜੇ ਅਸੀਂ ਵੱਡੇ ਨੂੰ ਬੰਦੇ ਨੂੰ ਨਾ ਵੀ ਮਿਲਣ, ਪਰ ਗਰੀਬ ਨੂੰ ਪੈਸੇ ਜ਼ਰੂਰ ਮਿਲਣੇ ਚਾਹੀਦੇ ਆ। ਇਹ ਰਾਸ਼ੀ ਜਿਹੜੀ ਇਹ ਗਰੀਬ ਪਰਿਵਾਰ ਵਾਸਤੇ ਆਈ ਏ, ਨਾ ਕਿ ਅਮੀਰ ਵਾਸਤੇ। ਇਸ ਕਰਕੇ ਅਸੀਂ ਸਾਰੀ ਰਾਸ਼ੀ ਪਿੰਡ ਦੇ ਵਿੱਚ ਵੰਡ ਰਹੇ ਹਾਂ। ਹਾਂਜੀ ਜੀ, ਸਾਰੀ ਜਥੇ ਜਿੰਨੀ ਵੀ ਜਥੇਬੰਦੀ, ਜਿੰਨੀਆਂ ਵੀ ਧੜੇਬੰਦੀਆਂ, ਜਥੇਬੰਦੀਆਂ, ਜਿੰਨੀਆਂ ਵੀ ਸੰਸਥਾਵਾਂ ਹੈ, ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਭਰਾਓ, ਸਾਡੇ ਪਿੰਡ ਮਹਿਤੇ ਦੇ ਵਿੱਚ ਬਹੁਤ ਬੁਰੇ ਹਾਲਾਤ ਨੇ। ਆ ਕੇ ਤੁਸੀਂ ਸਾਡੇ ਪਿੰਡ ਦੇ ਹਾਲਾਤ ਵੇਖ ਸਕਦੇ ਹੋ। ਸੌ ਸਾਡਾ ਘਰ ਆ, ਜਿਹਦੇ ਚੋਂ ਅੱਸੀ ਘਰਾਂ ਦੀਆਂ ਕੰਧਾਂ ਪਾਟੀਆਂ ਪਈਆਂ ਨੇ, ਫਰਸ਼ ਬੈਠੇ ਪਏ ਨੇ। ਸਾਡੇ ਪਿੰਡ ਦੇ ਜਿਹੜਾ ਝੋਨਾ ਵੇਖੋ, ਇੱਧਰ ਤੁਸੀਂ ਮਾਰ ਕੇ, ਮੈਂ ਵੀਰ ਵੀਰ ਤੁਹਾਨੂੰ ਕਵਾਂਗਾ ਵੀਰ ਨੂੰ ਵੀ ਵੀਡੀਓ ਵਿਖਾ ਲਈ ਜਾਏ। ਸਾਡੇ ਜਿਹੜੇ ਝੋਨਾ ਬਿਲਕੁਲ ਬਰਬਾਦ ਹੋ ਚੁੱਕਾ। ਪਾਣੀ ਹਜੇ ਵੀ ਇਹ ਕਣਕ ਬੀਜਣ ਦਾ ਪਤਾ ਨਹੀਂ, ਕਣਕ ਵੀ ਸਾਡੀ ਲੇਟ ਹੋ ਚੁੱਕਣੀ ਹੈ। ਤੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਵੱਲ ਵੀ ਧਿਆਨ ਦਿੱਤਾ ਜਾਏ, ਪਿੰਡ ਮਹਿਤੇ ਵੱਲ ਵੀ ਧਿਆਨ ਦਿੱਤਾ ਜਾਏ। ਅਜੇ ਤੱਕ ਕੋਈ ਸਾਨੂੰ ਸਰਕਾਰ ਵੱਲੋਂ ਇੱਕ ਰੁਪਈਆ ਨਹੀਂ ਆਇਆ, ਬਾਹਰੋਂ ਕੋਈ ਪੈਸਾ ਨਹੀਂ ਆਇਆ। ਇਹੋ ਹੀ ਇੱਕ ਜਿਹੜੇ ਛੱਤੀਸਗੜ੍ਹ ਤੋਂ ਵੀਰ ਆਏ ਨੇ, ਉਹਨਾਂ ਨੇ ਸਾਨੂੰ ਜਿਹੜਾ ਚਾਰ ਲੱਖ ਸੱਠ ਹਜ਼ਾਰ ਦਾ ਚੈੱਕ ਦਿੱਤਾ ਆ, ਤੇ ਇਹ ਹੋਰ ਕੋਈ ਜਥੇਬੰਦੀ ਹਜੇ ਤੱਕ ਸਾਡੇ ਕੋਲ ਨਹੀਂ ਪਹੁੰਚੀ। ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡੇ ਪਿੰਡ 'ਚ ਆਓ, ਸਾਡੀਆਂ ਕਣਕਾਂ ਬਚਾਓ, ਬੀਜ ਦਿਓ, ਖਾਦ ਦਿਓ, ਡੀਜ਼ਲ ਦੀ ਸੇਵਾ ਜਿਹੜੀ ਕੀਤੀ ਜਾਏ। ਸਭ ਤੋਂ ਵੱਡੀ ਜਿਹੜੀ ਸੇਵਾ ਏ ਉਹ ਜਿਹੜੀ ਇਹ ਡੀਜ਼ਲ ਦੀ ਏ, ਤੇ ਜਿਹੜੀ ਬੀਜ ਏ, ਖਾਦ ਆ, ਸਾਡੇ ਕੋਲ ਤੇ ਖਾਣ ਜੋਗੇ ਚੌਲ ਵੀ ਨਹੀਂ ਰਹੇ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਪਿੰਡ ਆ ਕੇ ਸਾਡੇ ਪਿੰਡ ਦਾ ਹਾਲ ਵੇਖਿਆ ਜਾਏ। ਜਿਹੜਾ ਆਉਂਦਾ ਘੋਨੇ ਵਾਲਾ, ਮਾਛੀ ਵਾਲਾ, ਦੋ ਪਿੰਡ ਦੇਖਦੇ ਨੇ, ਸਾਡਾ ਪਿੰਡ ਕਿਸੇ ਨੂੰ ਦੇਖ ਨਹੀਂ ਰਿਹਾ। ਇਹ ਛੋਟਾ ਜਿਹਾ ਪਿੰਡ ਆ ਜੀ, ਇਹ ਬਹੁਤ ਅਸੀਂ ਸਾਡੇ ਕੋਲ ਇਹ ਕੋਈ ਵੀ ਅਜੇ ਤੱਕ ਨਹੀਂ ਕੋਈ ਵੀ ਸਰਕਾਰ ਵੱਲੋਂ ਫੰਡ ਪਹੁੰਚਿਆ। ਇੱਕ ਇੱਕ ਦਸ ਦਸ ਕਿਲੋ ਜਿਹੜੀ ਫੀਡ ਜਿਹੜੀ ਘਰ ਮਤਲਬ ਡੰਗਰ ਦੀ ਉਹ ਪਹੁੰਚੀ ਹੈ, ਹੋਰ ਕੋਈ ਹਜੇ ਤੱਕ ਇੱਕ ਰੁਪਈਏ ਦੀ ਸਾਨੂੰ ਸਹੂਲਤ ਨਹੀਂ ਮਿਲੀ। ਅਸੀਂ ਹੱਥ ਜੋੜ ਕੇ ਜਥੇਬੰਦੀਆਂ ਅੱਗੇ ਬੇਨਤੀ ਕਰਦੇ ਹਾਂ ਵੀ ਪਿੰਡ ਮਹਿਤੇ ਜਾ ਕੇ ਤੇ ਸਾਡੀ ਬਾਂਹ ਫੜੀ ਜਾਏ। ਅਸੀਂ ਬਹੁਤ ਟੁੱਟੇ ਹਾਂ, ਬਹੁਤ ਜ਼ਿਆਦਾ ਸਾਡੀ ਮਾੜੀ ਹਾਲਤ ਆ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਕਾਰ ਵੱਲੋਂ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ ਵੀਹ ਹਜ਼ਾਰ ਮੁਆਵਜ਼ਾ ਜਿਹੜਾ ਪਾ ਦਿੱਤਾ ਜਾਏਗਾ, ਕਿਸ ਨੂੰ ਮਿਲਿਆ?
ਨਹੀਂ, ਹਜੇ ਤੱਕ ਜੀ ਕਿਸੇ ਨੂੰ ਮਿਲਿਆ ਨਹੀਂ ਆ। ਪਿੰਡ ਦੀ ਜਦੋਂ ਉਹਨਾਂ ਨੇ ਪਵਾਈਆਂ ਜ਼ਰੂਰ ਪਾਏ ਆ, ਅਸੀਂ ਸਾਰਿਆਂ ਨੇ ਮਤਲਬ ਵੀ ਲਿਖ ਕੇ ਦਿੱਤਾ ਆ। ਤੇ ਅਸੀਂ ਤਾਂ ਅਪੀਲ ਕਰਦੇ ਆ, ਭਗਵੰਤ ਮਾਨ ਗਈ ਵੀ ਅਪੀਲ ਕਰਦੇ ਆ ਵੀ ਜਿਹੜਾ ਕੋਈ ਪਾਰਟੀ ਬਾਜੀ ਨਾ ਵੇਖਿਓ ਮੇਰੇ ਭਰਾਓ, ਜਿੰਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਸਾਰਿਆਂ ਨੂੰ ਜਿਹੜਾ ਚੈੱਕ ਮਿਲਣਾ ਚਾਹੀਦਾ, ਪੈਸਾ ਮਿਲਣਾ ਚਾਹੀਦਾ, ਕਿਉਂਕਿ ਇਹ ਜਿਹੜਾ ਨੁਕਸਾਨ ਹੋਇਆ ਇਹ ਪਾਰਟੀ ਬਾਜੀ ਵੇਖ ਕੇ ਨਹੀਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਬਹੁਤ ਧੰਨਵਾਦ ਕਰਨਾ ਹਾਂ ਜੋ ਛੱਤੀਸਗੜ੍ਹ ਤੋਂ ਸੰਸਥਾ ਆਈਆਂ ਹਨ, ਜੋ ਸਾਡੇ ਨਗਰ ਦੀ ਹਾਲਤ ਵੇਖ ਕੇ, ਜੋ ਹੜ੍ਹਾਂ ਦੇ ਦੌਰਾਨ ਨੁਕਸਾਨ ਫਸਲਾਂ ਦਾ, ਘਰਾਂ ਦਾ ਹੋਇਆ ਸੀ, ਉਸ ਵਾਸਤੇ ਕੋਈ ਮਾਲੀ ਰਾਤੇ ਕਰਕੇ ਗਏ ਨੇ ਉਹ ਉਹ ਆਪਾਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਸਾਰੇ ਨਗਰ ਨੂੰ ਇੱਕ ਮੁੱਠ ਇਕੱਠਿਆਂ ਕਰਕੇ ਜੋ ਆਪਣੇ ਸੇ ਹਿਸਾਬ ਦੇ ਨਾਲ ਜੋ ਉਹ ਪੈਸੇ ਉਹ ਵੰਡ ਰਹੇ ਹਨ, ਘਰਾਂ ਦੇ ਅਤੇ ਜ਼ਮੀਨਾਂ ਦੇ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਵੰਡ ਰਹੇ ਹਨ ਜੀ। ਕੋਈ ਭੇਦਭਾਵ ਨਹੀਂ ਕੀਤਾ, ਕੋਈ ਪਾਰਟੀ ਵਾਜ ਨਹੀਂ ਰੱਖੀ, ਸਾਰਿਆਂ ਨੂੰ ਇੱਕੋ ਜਿਹਾ ਸਮਝ ਕੇ ਉਹ ਵੰਡ ਰਹੇ ਹਨ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ।
ਸਰ, ਜਿੱਥੇ ਹੜ੍ਹ ਪੀੜਤਾਂ ਦੀ ਅੱਜ ਮਦਦ ਕੀਤੀ ਗਈ, ਉੱਥੇ ਗੁਰੂ ਘਰ ਦੇ ਵਜ਼ੀਰਾਂ ਦਾ ਵੀ, ਤੁਹਾਡਾ ਵੀ ਸਨਮਾਨ ਕੀਤਾ ਗਿਆ, ਕਿਵੇਂ ਦੇਖਦੇ?
ਹਾਂਜੀ ਹਾਂਜੀ, ਉਹ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਜੋ ਇਹਨਾਂ ਨੇ ਜੋ ਗ੍ਰੰਥੀ ਇੱਕ ਦੋ ਗੁਰਦੁਆਰਾ ਸਾਹਿਬ ਨੇ ਸਾਡੇ ਨਗਰ ਦੇ ਵਿੱਚ, ਇੱਕ ਅੱਡੇ ਤੇ ਆ ਪ੍ਰੀਤਮ ਸਿੰਘ ਗ੍ਰੰਥੀ ਸਿੰਘ ਝੰਗੀ ਤੋਂ, ਉਹਨਾਂ ਦਾ ਵੀ ਇਕਵੰਜਾ ਸੌ ਦੇ ਨਾਲ ਧੰਨਵਾਦ ਕੀਤਾ ਹੈ। ਮੈਂ ਵੀ ਗ੍ਰੰਥੀ ਸਿੰਘ ਹਾਂ ਨਗਰ ਦਾ ਤੇ ਮੇਰਾ ਵੀ ਇਕਵੰਜਾ ਸੌ ਦੇ ਨਾਲ ਉਹਨਾਂ ਨੇ ਮਾਲੀ ਰਾਸ਼ਾ ਮੈਨੂੰ ਦਿੱਤੀ ਹੈ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।